ਨਮਸਕਾਰ, IndiaNewsPunjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। congress ਦੇ ਸੰਸਦ ਮੈਂਬਰਾਂ ਨੇ ਸੰਸਦ ਭਵਨ ਕੰਪਲੈਕਸ ਦੇ ਵਿੱਚ ਕੇਂਦਰ ਸਰਕਾਰ ਦੇ ਵਿਰੁੱਧ ਪ੍ਰਦਰਸ਼ਨ ਕੀਤਾ। ਇਹ ਰੋਸ ਪ੍ਰਦਰਸ਼ਨ ਨੈਸ਼ਨਲ ਹੈਰਾਲਡ ਕੇਸ ਦੇ ਵਿੱਚ ਸੋਨੀਆ ਗਾਂਧੀ ਅਤੇ ਰਾਹੁਲ ਗਾਂਧੀ ਨੂੰ ਅਦਾਲਤ ਤੋਂ ਮਿਲੀ ਰਾਹਤ ਤੋਂ ਬਾਅਦ ਈਡੀ ਦੀ ਕਥਿਤ ਦੁਰਵਰਤੋਂ ਨੂੰ ਲੈ ਕੇ ਕੀਤਾ ਗਿਆ। ਪਾਰਟੀ ਦੇ ਸੰਸਦ ਮੈਂਬਰਾਂ ਨੇ ਜ਼ੋਰ ਦੇ ਕੇ ਕਿਹਾ ਕਿ ਸੱਚ ਦੀ ਜਿੱਤ ਹੋਈ ਹੈ, ਕਿਉਂਕਿ ਦਿੱਲੀ ਦੀ ਇੱਕ ਅਦਾਲਤ ਨੇ ਇਸ ਮਾਮਲੇ ਦੇ ਵਿੱਚ ਦੋਵਾਂ ਪਾਰਟੀ ਆਗੂਆਂ ਦੇ ਵਿਰੁੱਧ ਜਾਂਚ ਏਜੰਸੀ ਦੇ ਮਨੀ ਲਾਂਡਰਿੰਗ ਦੇ ਦੋਸ਼ਾਂ ਦਾ ਨੋਟਿਸ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਸੰਸਦ ਦੇ ਮਕਰ ਦੁਆਰ ਦੀਆਂ ਪੌੜੀਆਂ ਦੇ ਸਾਹਮਣੇ ਸੰਸਦ ਮੈਂਬਰਾਂ ਨੇ ਸਤਿਆਮੇਵ ਜਯਤੇ ਦੇ ਬੈਨਰ ਫੜ ਕੇ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਅਤੇ ਨਰਿੰਦਰ ਮੋਦੀ ਸਰਕਾਰ ਤੋਂ ਮੁਆਫੀ ਮੰਗਣ ਦੀ ਮੰਗ ਕੀਤੀ ਹੈ। ਇਸ ਪ੍ਰਦਰਸ਼ਨ ਦੇ ਵਿੱਚ congress ਦੇ ਜਨਰਲ ਸਕੱਤਰ ਕੇਸੀ ਵੇਣੂਗੋਪਾਲ, ਮੁਕੁਲ ਵਾਸਨਿਕ, ਸ਼ਸ਼ੀ ਥਰੂਰ ਸਮੇਤ ਕਈ ਹੋਰ ਆਗੂ ਸ਼ਾਮਲ ਹੋਏ। ਇਸ ਤੋਂ ਪਹਿਲਾਂ congress ਨੇ ਅਦਾਲਤੀ ਰਾਹਤ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਅਸਤੀਫੇ ਦੀ ਵੀ ਮੰਗ ਕੀਤੀ ਸੀ। ਪਾਰਟੀ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਕਿਹਾ ਹੈ ਕਿ ਉਹ ਸੰਸਦ ਦੇ ਅੰਦਰ ਅਤੇ ਬਾਹਰ ਲੜਾਈ ਜਾਰੀ ਰੱਖਣਗੇ। ਜ਼ਿਕਰਯੋਗ ਹੈ ਕਿ ਮੰਗਲਵਾਰ ਨੂੰ ਦਿੱਲੀ ਦੀ ਅਦਾਲਤ ਨੇ ਸੋਨੀਆ ਗਾਂਧੀ, ਰਾਹੁਲ ਗਾਂਧੀ ਅਤੇ ਪੰਜ ਹੋਰਾਂ ਨੂੰ ਰਾਹਤ ਦਿੰਦਿਆਂ ਈਡੀ ਦੇ ਮਨੀ ਲਾਂਡਰਿੰਗ ਦੇ ਦੋਸ਼ਾਂ ਦੇ ਵਿਚਾਰ ਕਰਨ ਤੋਂ ਮਨਾ ਕਰ ਦਿੱਤਾ ਸੀ, ਕਿਉਂਕਿ ਏਜੰਸੀ ਦੀ ਜਾਂਚ ਕਰ ਕਿਸੇ FIR ਦੀ ਬਜਾਏ ਇੱਕ ਨਿੱਜੀ ਸ਼ਿਕਾਇਤ ਦੇ ਉੱਤੇ ਆਧਾਰਿਤ ਸੀ। ਇਸ ਕਰਕੇ ਉਸ ਦੇ ਉੱਤੇ ਗੱਲਬਾਤ ਕਰਨ ਤੋਂ ਉਹਨਾਂ ਨੇ ਮਨਾ ਕਰ ਦਿੱਤਾ ਸੀ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਬਸੀ ਪਠਾਣਾ ਵਿਖੇ ITI ground ਵਿਖੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀ ਗਿਣਤੀ ਨੂੰ ਲੈ ਕੇ ਬੜਾ ਹੀ ਸ਼ਾਂਤਮਈ ਮਾਹੌਲ ਬਣਿਆ ਹੋਇਆ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਸ਼ਹਿਰ ਬਸੀ ਪਠਾਣਾ ਦੇ DSP ਰਾਜਕੁਮਾਰ ਸ਼ਰਮਾ ਨੇ ਦੱਸਿਆ ਕਿ ਬਹੁਤ ਹੀ ਸ਼ਾਂਤਮਈ ਮਾਹੌਲ ਹੈ। ਸ਼ਹਿਰ ਵਾਸੀ ਬਸੀ ਪਠਾਣਾ ਵਿਖੇ ਅੱਜ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀ ਗਿਣਤੀ ਜਿਹੜੀ ਹੈ ਉਹ ਸ਼ਾਂਤਮਈ ਢੰਗ ਦੇ ਨਾਲ ਹੋ ਰਹੀ ਹੈ ਅਤੇ ਉਹਨਾਂ ਦੱਸਿਆ ਕਿ ਇਹ ਗਿਣਤੀ ਸਵੇਰੇ 8 ਵਜੇ ਸ਼ੁਰੂ ਹੋਈ ਸੀ ਤੇ ਉਹਨਾਂ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬੜੇ ਹੀ ਲਗਨ ਅਤੇ ਮਿਹਨਤ ਦੇ ਨਾਲ ਆਪਣੀ ਡਿਊਟੀ ਨਿਭਾਈ ਜਾ ਰਹੀ ਹੈ।
ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਦੇ ਹੁਕਮ ਮੁਤਾਬਕ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ ਜੀ।
ਕਿੰਨੀ ਫੋਰਸ ਤੈਨਾਤ ਕੀਤੀ?
ਇੱਥੇ ਅਸੀਂ ਕਰੀਬ 70 ਮੁਲਾਜ਼ਮ ਤੈਨਾਤ ਕੀਤੇ ਨੇ ਜੀ।
ਕਿਹੜੇ ਕਿਹੜੇ ਬਲਾਕਾਂ ਦੀ ਗਿਣਤੀ ਚੱਲ ਰਹੀ ਹੈ?
ਇੱਥੇ ਬੱਸੀ ਪਠਾਣਾ ਜਿਹੜੀ ਬਲਾਕ ਹੈਗੀ ਆ, ਬਲਾਕ ਬੱਸੀ ਪਠਾਣਾ ਬੀਡੀਪੀਓ ਹੈ, ਉਹਦੇ ਬਲਾਕ ਜਿਹੜੇ ਸੈਂਟਰ ਨੇ ਜਾਂ ਬੂਥ ਨੇ, ਉਹਨਾਂ ਦੀ ਗਿਣਤੀ ਚੱਲ ਰਹੀ ਹੈ ਜੀ।
ਕਿੰਨੇ ਵਜੇ ਤੋਂ ਸ਼ੁਰੂ ਹੋਈ ਹੈ ਸਰ ਇਹ?
ਇਹ ਗਿਣਤੀ ਸਹੀ 8 ਵਜੇ ਸਟਾਰਟ ਹੋ ਗਈ ਸੀ।
ਤੇ ਕਿੰਨੇ ਵਜੇ ਤੱਕ ਹੈ ਸਰ?
ਟਾਈਮਿੰਗ ਕੋਈ ਐਂਡ ਦੀ ਤਾਂ ਹੈ ਨਹੀਂ, ਜਦ ਤੱਕ ਗਿਣਤੀ ਪ੍ਰੋਸੈਸ ਪੂਰਾ ਹੋਊਗਾ ਉਦ ਤੱਕ ਗਿਣਤੀ ਚੱਲੇਗੀ ਜੀ।
ਤੇ ਮਾਹੌਲ ਕਿਵੇਂ ਹੈ ਸਰ ਉਰੇ?
ਬਿਲਕੁਲ ਪੀਸਫੁਲ ਹੈ ਜੀ। ਜੀ।
ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਜੇ ਕੋਈ?
ਬਿਲਕੁਲ ਜੀ, ਜਿਹੜੇ ਜਦੋਂ ਕਾਊਂਟਿੰਗ ਤੋਂ ਬਾਅਦ ਰਿਜ਼ਲਟ ਆਉਂਦੇ ਨੇ, ਜੋ ਵੀ ਜਿੱਤਦਾ ਉਹ ਪੀਸਫੁਲੀ ਆਪਣਾ ਜਿਹੜਾ ਹੈਗਾ ਇੱਥੋਂ ਪ੍ਰਸ਼ਾਸਨ ਜੇ ਕੋਈ ਕੱਢਣਾ ਚਾਹੁੰਦਾ ਸਾਨੂੰ ਦੱਸ ਦੇਵੇ ਤਾਂ ਪੀਸਫੁਲੀ ਸਾਰੇ ਇੱਥੋਂ ਜਾਣਗੇ। ਬਿਲਕੁਲ।
ਤੇ 1 to 1 ਕਰਨਾ।
ਮੋਗਾ ਦੇ ਚੋਟੀਆਂ ਕਲਾਂ ਤੋਂ ਪਵਨਦੀਪ ਕੌਰ ਨੇ 158 ਵੋਟਾਂ ਦੇ ਅੰਤਰ ਦੇ ਨਾਲ ਜਿੱਤ ਦਰਜ ਕੀਤੀ ਹੈ। ਇਸ ਜਿੱਤ ਦੇ ਨਾਲ congress ਪਾਰਟੀ ਨੂੰ ਮੋਗਾ ਦੇ ਵਿੱਚ ਮਜ਼ਬੂਤੀ ਮਿਲੀ ਹੈ। ਇਸ ਮੌਕੇ ਤੇ ਮੋਗਾ ਹਲਕੇ ਦੇ ਇੰਚਾਰਜ ਮਾਲਵਿਕਾ ਸੂਦ ਨੇ ਕਿਹਾ ਹੈ ਕਿ ਇਹ ਜਿੱਤ ਲੋਕਾਂ ਦੇ ਭਰੋਸੇ ਅਤੇ ਪਾਰਟੀ ਦੀਆਂ ਨੀਤੀਆਂ ਦਾ ਨਤੀਜਾ ਹੈ। ਉਹਨਾਂ ਸਾਰੇ ਇਲਾਕੇ ਦੇ ਲੋਕਾਂ ਦਾ ਧੰਨਵਾਦ ਕੀਤਾ ਅਤੇ ਦੱਸਿਆ ਕਿ congress ਪਾਰਟੀ ਭਵਿੱਖ ਦੇ ਵਿੱਚ ਵੀ ਲੋਕਾਂ ਦੀ ਸੇਵਾ ਦੇ ਲਈ ਵਚਨਬੱਧ ਰਹੇਗੀ।
ਠੀਕ ਹੈ ਜੀ।
ਮੈਡਮ, ਕੀ ਨਾਮ ਹੈ ਤੁਹਾਡਾ?
ਪਵਨਦੀਪ ਕੌਰ ਜੀ।
ਮੈਮ, ਤੁਸੀਂ ਕਿਸ ਪਾਰਟੀ ਤੋਂ ਖੜੇ ਸੀ?
congress ਪਾਰਟੀ ਵੱਲੋਂ ਜੀ।
ਤੇ ਕਿਹੜੀ ਪਾਰਟੀ ਦੇ ਉਮੀਦਵਾਰ ਆਏ ਤੁਸੀਂ?
ਹਾਂਜੀ, congress ਪਾਰਟੀ ਦੇ ਉਮੀਦਵਾਰ ਹੈ ਜੀ। ਪਵਨਦੀਪ ਕੌਰ ਗਿੱਲ ਮੇਰਾ ਨਾਂ। ਮੇਰੇ ਸਾਰੇ ਭੈਣ ਭਰਾਵਾਂ ਨੂੰ, ਵੋਟਰ ਭੈਣ ਭਰਾਵਾਂ ਨੂੰ ਬਹੁਤ ਧੰਨਵਾਦ ਕਰਦੀ ਜਿਨ੍ਹਾਂ ਨੇ ਮੈਨੂੰ 158 ਵੋਟਾਂ ਤੇ ਜਿੱਤ ਪ੍ਰਾਪਤ ਕੀਤੀ ਜੀ congress ਪਾਰਟੀ ਵੱਲੋਂ।
ਕਿੰਨੀਆਂ ਵੋਟਾਂ ਜਿੱਤੇ ਤੁਸੀਂ? ਕਿਹੜੀ ਪਾਰਟੀ ਨੂੰ ਹਰਾ ਕੇ ਆਏ ਹੋ?
ਹਾਂਜੀ, ਝਾੜੂ ਪਾਰਟੀ ਨੂੰ ਹਰਾ ਕੇ ਆਏ ਆ ਜੀ। ਹਾਂਜੀ, ਅਕਾਲੀ ਦਲ ਨੂੰ, ਝਾੜੂ, ਅਕਾਲੀ ਦਲ ਨੂੰ, ਝਾੜੂ ਨੂੰ, ਦੋਨਾਂ ਪਾਰਟੀਆਂ ਨੂੰ ਹਰਾ ਕੇ ਆਏ ਜੀ।
ਚਲੋ ਇਧਰ ਬੰਦ।
ਹਾਂਜੀ।
ਮੈਡਮ ਵਾਲੇ ਪਾਸੇ ਨੂੰ ਨਾ ਅੱਗੇ ਨੂੰ।
ਮੋਗਾ ਤੋਂ ਸਾਡੇ ਸਹਿਯੋਗੀ ਗੁਰਦੇਵ ਸਾਡੇ ਨਾਲ ਜੁੜੇ ਨੇ। ਮੋਗਾ ਦੇ ਵਿੱਚ ਗੁਰਦੇਵ, ਕਿਸ ਤਰੀਕੇ ਦਾ ਇਸ ਟਾਈਮ ਮਾਹੌਲ ਹੈ? ਚੋਟੀਆਂ ਕਲਾਂ ਤੋਂ congress ਨੂੰ ਜਿਸ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ ਕਿ ਮਜ਼ਬੂਤੀ ਮਿਲੀ ਹੈ, aam admi party ਦਾ ਰਿਐਕਸ਼ਨ ਕਿੱਦਾਂ ਦਾ ਉੱਥੇ?
ਕੁਝ ਮੋਗਾ ਦੀ ਗੱਲ ਕੀਤੀ ਹੈ, ਮੋਗਾ ਦੇ ਵਿੱਚ 17 ਜ਼ੋਨਾਂ ਦੀ ਅੱਜ ਕਾਊਂਟਿੰਗ ਜਿਹੜੀ ਸ਼ੁਰੂ ਹੋਈ ਸੀ। ਦੋ ਪਹਿਲਾਂ ਹੀ ਜ਼ਿਲ੍ਹਾ ਪ੍ਰੀਸ਼ਦ ਜਿੱਤ ਚੁੱਕੇ ਨੇ ਆ ਬਿਨਾਂ ਕਿਸੇ VOTING ਦੇ, ਤੇ 15 ਦੀ ਜਿਹੜੀ ਕਾਊਂਟਿੰਗ ਸ਼ੁਰੂ ਹੋ ਚੁੱਕੀ, ਸੁਬਾਹ ਤੋਂ ਕਾਊਂਟਿੰਗ ਸ਼ੁਰੂ ਹੋਈ ਹੈ। ਪਹਿਲੇ ਰੁਝਾਨ ਦੇ ਵਿੱਚ shiromani akali dal ਦੀ ਜਿੱਤ ਹੋਈ ਹੈ। ਦੌਲਤਪੁਰਾ ਨੀਮਾ ਦੇ ਵਿੱਚ shiromani akali dal ਦਾ ਉਮੀਦਵਾਰ ਜਿੱਤਿਆ ਤੇ ਦੂਸਰੀ ਚੋਟੀਆਂ ਕਲਾਂ ਦੇ ਵਿੱਚ ਪਵਨਦੀਪ ਕੌਰ ਜੀ 158 ਵੋਟਾਂ ਲੈ ਕੇ ਜਿੱਤ ਪ੍ਰਾਪਤ ਕੀਤੀ। ਉਹਨਾਂ ਨੇ ਅਕਾਲੀ ਦਲ ਦੇ ਉਮੀਦਵਾਰ ਤੇ aam admi party ਦੇ ਉਮੀਦਵਾਰ ਨੂੰ ਹਰਾਇਆ ਹੈ ਜੀ।
ਗੁਰਦੇਵ, ਇੱਕ ਪਾਸੇ ਤਾਂ ਪਾਰਟੀਆਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਸੀ ਕਿ congress ਪਾਰਟੀ ਵੀ ਕਹਿ ਰਹੀ ਸੀ ਕਿ ਵੋਟਾਂ ਦੀ ਧਾਂਦਲੀ ਹੋ ਰਹੀ ਹੈ, ਅਕਾਲੀ ਦਲ ਵੀ ਕਹਿ ਰਿਹਾ ਸੀ, ਪਰ ਉਸ ਦੇ ਬਾਵਜੂਦ ਜਦੋਂ ਹੁਣ ਜਿੱਤ ਹਾਸਲ ਹੋ ਰਹੀ ਹੈ ਤੇ ਪਾਰਟੀਆਂ ਦਾ ਇਹਨਾਂ ਦਾ ਰੁਖ ਕਿੱਦਾਂ ਦਾ ਹੈ?
ਬਿਲਕੁਲ ਜੀ, ਇਹਨਾਂ ਦਾ ਇਹੀ ਕਹਿਣਾ, ਜੋ ਗੱਲਬਾਤ ਕੀਤੀ ਗਈ ਉਹਨਾਂ ਨਾਲ ਵੀ ਸਾਡੀ ਜਿੱਤ ਪ੍ਰਾਪਤ ਹੋਈ ਆ, ਅਸੀਂ ਮਿਹਨਤ ਕੀਤੀ ਉਸ ਕਰਕੇ ਜਿੱਤ ਹੋਈ ਆ। ਪਹਿਲਾਂ ਇਹੀ ਕਹਿ ਰਹੇ ਸੀਗੇ ਵੋਟਾਂ ਧਾਂਦਲੀ ਹੋ ਸਕਦੀ ਆ, ਕਾਊਂਟਿੰਗ 'ਚ ਹੇਰਾਫੇਰੀ ਹੋ ਸਕਦੀ ਆ, ਪਰ ਉਹਦੇ ਬਾਅਦ shiromani akali dal ਦਾ ਜਿਹੜਾ ਉਮੀਦਵਾਰ ਆ, ਤਿੰਨ ਵਾਰੀ ਉਹਨਾਂ ਨੇ ਕਾਊਂਟਿੰਗ ਜਿਹੜੀ ਗਿਣਤੀ ਕਰਵਾਈ ਆ, ਉਹਦੇ ਬਾਵਜੂਦ ਵੀ ਉਹਦੀ ਜਿੱਤ ਪ੍ਰਾਪਤ ਹੁੰਦੀ ਆ। ਪਰ ਕਿਤੇ ਨਾ ਕਿਤੇ ਜਿਹੜੇ ਦਾਅਵੇ ਆ ਇਹਨਾਂ ਦੇ ਪਾਰਟੀਆਂ ਦੇ ਝੂਠੇ ਸਾਬਤ ਹੋਏ ਨੇ। ਉਹਨਾਂ ਦਾ ਇਹੀ ਕਹਿਣਾ ਸੀ ਕਿ ਸਾਡਾ ਧਾਂਦਲੀ ਹੋ ਸਕਦੀ ਹੈ, ਪਰ ਉਹਦੇ ਬਾਵਜੂਦ ਵੀ ਜਿਹੜੀ ਕਿ congress ਪਾਰਟੀ ਦੇ ਉਮੀਦਵਾਰ ਵੀ ਜਿੱਤੀ ਆ ਤੇ shiromani akali dal ਦੇ ਉਮੀਦਵਾਰ ਵੀ ਜਿੱਤੇ ਆ ਜੀ।
ਅੱਛਾ, ਮੋਗੇ ਇਲਾਕੇ ਦੇ ਵਿੱਚ ਆਲ ਓਵਰ ਜੇ ਦੇਖੀਏ ਤੇ ਬਲਾਕ ਸੰਮਤੀ ਹੋਵੇ ਚਾਹੇ ਜ਼ਿਲ੍ਹਾ ਪ੍ਰੀਸ਼ਦ ਹੋਵੇ, ਉਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਵਿੱਚੋਂ ਸਭ ਤੋਂ ਵਧੀਆ ਪ੍ਰਦਰਸ਼ਨ ਕਿਹਦਾ ਰਿਹਾ? aam admi party ਦਾ, ਅਕਾਲੀ ਦਲ ਦਾ ਜਾਂ congress ਦਾ ਜਾਂ ਭਾਜਪਾ ਦਾ? ਕਿਹਨਾਂ ਦਾ ਪ੍ਰਦਰਸ਼ਨ, ਆਲ ਓਵਰ ਪ੍ਰਦਰਸ਼ਨ ਕਿਹਦਾ ਵਧੀਆ ਰਿਹਾ ਇੱਥੇ ਅਜੇ ਤੱਕ?
ਨਾਲ ਗੱਲ ਕੀਤੀ ਜਾਵੇ ਤਾਂ ਜਦੋਂ ਰੁਝਾਨ ਹਲੇ ਹੋਣੇ ਬਾਕੀ ਆ, ਕਿਉਂਕਿ 9 ਰਾਊਂਡ ਆ ਇੱਥੇ ਮੋਗਾ ਦੇ ਵਿੱਚ। ਗੱਲ ਕੀਤੀ ਜਾਵੇ ਤਾਂ ਬਾਘਾ ਪੁਰਾਣਾ, ਨਿਹਾਲ ਸਿੰਘ ਵਾਲਾ, ਧਰਮਕੋਟ, ਮੋਗਾ ਤੇ ਕੋਟ ਈਸੜੂ ਦੇ ਵਿੱਚ ਫਿਰ ਹਰ ਤਿੰਨ ਰਾਊਂਡ ਦੇ ਨਤੀਜੇ ਨਿਕਲਦੇ ਆ ਰਹੇ ਆ। ਉਹਨਾਂ ਵਿੱਚ aam admi party ਬੜ੍ਹਤ ਬਣਾਉਂਦੀ ਹੋਈ ਨਜ਼ਰ ਆ ਰਹੀ ਆ। ਦੂਜੇ ਨੰਬਰ ਤੇ shiromani akali dal ਤੇ congress ਨੂੰ ਸੀਟਾਂ ਮਿਲਦੀਆਂ ਨਜ਼ਰ ਆ ਰਹੀਆਂ, ਪਰ ਨਤੀਜੇ ਲਾਸਟ ਤੱਕ ਆਉਣ ਤੱਕ ਹੀ ਕਲੀਅਰ ਹੋ ਪਾਏਗਾ ਵੀ ਕਿਸ ਪਾਰਟੀ ਦੀ ਵਧੀਆ ਪ੍ਰਦਰਸ਼ਨ ਹੈ, ਕਿਉਂਕਿ ਜੋ ਨਤੀਜੇ ਨਾਲ ਡਿਕਲੇਅਰ ਕੀਤੇ ਜਾਣਗੇ ਕਰੀਬ 5 4 3 4 ਵਜੇ ਤੋਂ ਬਾਅਦ ਜਿਹੜੀ ਸਥਿਤੀ ਬਿਲਕੁਲ ਸਾਫ਼ ਹੁੰਦੀ ਹੋਈ ਨਜ਼ਰ ਆਵੇਗੀ ਜੀ।
ਜੀ ਗੁਰਦੇਵ, ਜਾਣਕਾਰੀ ਦੇਣ ਦੇ ਲਈ ਧੰਨਵਾਦ। ਸੋ ਇਹ ਸੀ ਸਾਡੇ ਸਹਿਯੋਗੀ ਗੁਰਦੇਵ, ਜਿਨ੍ਹਾਂ ਨੇ ਦੱਸਿਆ ਕਿ ਚੋਟੀਆਂ ਕਲਾਂ ਤੋਂ congress ਪਾਰਟੀ ਦੀ ਉਮੀਦਵਾਰ ਨੂੰ ਜਿੱਤ ਮਿਲੀ ਹੈ ਔਰ ਉਸ ਦੇ ਨਾਲ ਪਾਰਟੀ ਦੇ ਵਿੱਚ ਇੱਕ ਉਤਸ਼ਾਹ ਆਇਆ, ਪਾਰਟੀ ਨੂੰ ਮਜ਼ਬੂਤੀ ਮਿਲੀ ਹੈ। ਦੂਸਰੇ ਪਾਸੇ ਮੋਗਾ ਦੇ ਵਿੱਚ ਹੀ ਕੁਝ ਇਲਾਕੇ ਐਸੇ ਨੇ ਜਿੱਥੇ ਅਕਾਲੀ ਦਲ ਵੀ ਜਿੱਤਿਆ। ਮਤਲਬ ਇਹ ਜਿਹੜੀ ਗੱਲ ਕਹੀ ਜਾ ਰਹੀ ਸੀ ਕਿ ਵੋਟਾਂ ਦੇ ਵਿੱਚ ਧਾਂਦਲੀ ਹੋ ਰਹੀ ਹੈ, ਪਰ ਹਰੇਕ ਇਲਾਕੇ ਦੇ ਵਿੱਚ congress ਨੂੰ ਵੀ ਕਈ ਸੀਟਾਂ ਮਿਲ ਰਹੀਆਂ ਨੇ, ਅਕਾਲੀ ਦਲ ਵੀ ਕਈ ਥਾਵਾਂ ਦੇ ਉੱਤੇ ਜਿੱਤਦਾ ਹੋਇਆ ਨਜ਼ਰ ਆ ਰਿਹਾ ਹੈ। ਸੰਗਰੂਰ ਦੇ ਭੱਟੀਵਾਲ ਜ਼ੋਨ ਤੋਂ aam admi party ਉਮੀਦਵਾਰ ਬਲਜਿੰਦਰ ਸਿੰਘ ਨੇ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ। ਜਿੱਤ ਹਾਸਲ ਕਰਨ ਤੋਂ ਬਾਅਦ ਉਹਨਾਂ ਨੇ ਆਪਣੇ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਬੜੀ ਖੁਸ਼ੀ ਹੈ ਕਿ ਜਿੱਤ ਹਾਸਲ ਹੋਈ ਹੈ ਔਰ ਅਸੀਂ ਬਹੁਤ ਇੱਥੇ ਉਮੀਦ ਕਰ ਰਹੇ ਸੀਗੇ ਕਿ ਜਿਸ ਤਰੀਕੇ ਦਾ ਹੁਲਾਰਾ ਸਾਨੂੰ ਲੋਕਾਂ ਦੇ ਵੱਲੋਂ ਮਿਲ ਰਿਹਾ ਸੀ, ਇੱਥੇ ਸਾਡੀ ਜਿੱਤ ਹੋਣੀ ਤੈਅ ਸੀ। ਹੋਰ ਮੀਡੀਆ ਦੇ ਨਾਲ ਗੱਲਬਾਤ ਕਰਦੇ ਉਹਨਾਂ ਨੇ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਕਿਉਂਕਿ ਜਦੋਂ ਸ਼ੁਰੂ ਕਰਿਆ ਸੀ ਉਦੋਂ ਸਭ ਨੂੰ ਬਹੁਤ ਟਫ ਲੱਗ ਰਿਹਾ ਸੀ ਕਿ ਚੱਲਦਾ ਪਏ, ਪਰ ਮੁਸ਼ਕਿਲ ਆ। ਪਰ ਸਾਰੀ ਪਾਰਟੀ ਦਾ ਤੇ ਸਾਰੇ ਵੋਟਰਾਂ ਸਪੋਰਟਰਾਂ ਦਾ ਮੈਂ ਸਾਰੀ ਉਮਰ ਕਦੇ ਐਵੇਂ ਦੇਣ ਨਹੀਂ ਦੇ ਸਕਦਾ, ਕਿਉਂਕਿ ਮੈਂ ਉਹਨਾਂ ਨੂੰ ਮਿਹਨਤ ਕਰਦੇ ਦੇਖਿਆ। ਸ਼ਾਇਦ ਮੈਥੋਂ ਵੀ ਉਨੀ ਮਿਹਨਤ ਨਹੀਂ ਹੋਈ ਜਿੰਨੀ ਪਾਰਟੀ ਹਾਈ ਕਮਾਂਡ ਨੇ ਤੇ ਸਾਡੇ ਵੋਟਰਾਂ ਨੇ, ਸਪੋਰਟਰਾਂ ਨੇ ਮਿਹਨਤ ਕਰੀ, ਕਿਉਂਕਿ ਸਭ ਨੇ ਆਪਣੀ ਇਲੈਕਸ਼ਨ ਸਮਝ ਕੇ ਇਸ ਇਲੈਕਸ਼ਨ।
ਚੇਅਰਮੈਨ ਸਾਹਿਬ ਮੌਜੂਦ ਨੇ ਨਾਲ।
ਚੇਅਰਮੈਨ ਸਾਹਿਬ ਦਾ ਮੈਂ ਦੇਣ ਨਹੀਂ ਦੇ ਸਕਦਾ ਜੀ, ਕਿਉਂਕਿ ਇਹਨਾਂ ਨੇ ਕਦੇ ਅਹੁਦੇਦਾਰ ਬਣ ਕੇ ਨਹੀਂ ਇਲੈਕਸ਼ਨ ਲੜੀ, ਇਹਨਾਂ ਨੇ ਵਰਕਰ ਬਣ ਕੇ ਇਲੈਕਸ਼ਨ ਲੜੀ, ਕਿਉਂਕਿ ਮੈਂ ਇਹਨਾਂ ਨੂੰ ਬਲਿਆਲ ਦੀ ਤੇ ਸਾਡੇ ਪਿੰਡ ਦੇ ਗਲੀਆਂ 'ਚ ਫਿਰਦੇ ਦੇਖਿਆ ਤੇ ਇਹਨਾਂ ਲੋਕ ਵੀ ਹੈਰਾਨ ਸੀ ਕਿ ਚੇਅਰਮੈਨ ਪਲੈਨਿੰਗ ਬੋਰਡ ਇਸ ਹੱਦ ਤੱਕ ਆਪਦੇ ਵਲੰਟੀਅਰ ਨੂੰ ਜਿਤਾਉਣ ਵਾਸਤੇ ਲੱਗੇ ਹੋਏ ਨੇ। ਤੇ ਮੈਂ ਸਾਰੀ ਉਮਰ
ਕਿੰਨੀਆਂ ਵੋਟਾਂ ਤੇ ਜਿੱਤ ਹੋਈ ਹੈ?
ਤੇ 1317 ਵੋਟਾਂ ਪੋਲ ਹੋਈਆਂ ਨੇ ਜੀ। ਬਾਕੀ ਲੀਡ ਦਾ ਮੈਂ ਆਈਡੀਆ ਨਹੀਂ
ਹਾਂ ਜੀ, ਬਾਈ ਜੀ, ਸੋਨੂੰ ਵੀ ਬਾਈ ਜੀ, ਸੋਨੂੰ।
ਧੰਨਵਾਦ ਕਰੋਗੇ ਪਿੰਡ ਵਾਸੀਆਂ ਦਾ? ਧੰਨਵਾਦ ਕਰਨਾ ਚਾਹੋਗੇ ਪਿੰਡ ਵਾਸੀ ਜਿਨ੍ਹਾਂ ਨੇ ਇਸ ਲੈਵਲ ਤੇ
ਪਿੰਡ ਵਾਸੀਆਂ ਨੇ ਬਹੁਤ ਹੀ ਜ਼ਿਆਦਾ ਸਾਥ ਦਿੱਤਾ ਜੀ, ਤੇ ਤਕਰੀਬਨ 1082 ਵੋਟਾਂ ਦੇ ਵਿੱਚੋਂ 911 ਵੋਟਾਂ aam admi party ਦੀ ਝੋਲੀ ਪਾਈਆਂ ਨੇ। ਅਤੇ ਪਿੰਡ ਬਲਿਆਲ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ, ਕਿਉਂਕਿ ਉਹਨਾਂ ਨੇ ਪੂਰਾ ਆਪਦਾ ਜਵਾਕ ਸਮਝ ਕੇ, ਮੈਨੂੰ ਆਪਦਾ ਸਮਝ ਕੇ ਉਹਨਾਂ ਨੇ ਵੋਟਾਂ ਪਾਈਆਂ ਨੇ ਸਾਰਿਆਂ ਦਾ।
ਤਾਂ ਯੂਥ ਲੀਡਰ ਬਲਜਿੰਦਰ
ਹੋਈ ਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਸਭ ਤੋਂ ਪਹਿਲਾਂ, ਜਿਹਨੇ ਸਾਡੇ ਕੈਂਡੀਡੇਟਾਂ ਨੂੰ ਬਲ ਬਖਸ਼ਿਆ ਤੇ ਸਾਡੀ aam admi party ਦੇ ਕੰਮਾਂ ਤੇ ਅੱਜ ਮੋਹਰ ਲੱਗੀ ਹੈ। ਸਰਦਾਰ ਭਗਵੰਤ ਸਿੰਘ ਮਾਨ ਦੇ ਕਰੇ ਹੋਏ ਕੰਮ ਅੱਜ ਬੋਲ ਰਹੇ ਨੇ ਤੇ ਵਿਰੋਧੀ ਬੜਾ ਕੁਛ ਭੰਡਦੇ ਨੇ, ਪਰ ਉਹ ਭੰਡਣ ਜੋਗਰੇ ਹੀ ਰਹਿਣਗੇ। ਅਕਾਲ ਪੁਰਖ ਸਾਡੇ ਨਾਲ ਹੈ ਤੇ ਜਿਨ੍ਹਾਂ ਵਰਕਰਾਂ ਨੇ ਇੰਨੇ ਵੱਧ ਚੜ੍ਹ ਕੇ ਵੋਟਾਂ ਪਾਈਆਂ, ਕੱਲੇ ਕੱਲੇ ਬਹੁਤ ਬਹੁਤ ਧੰਨਵਾਦ।
ਕਿਉਂਕਿ
ਫਿਰੋਜ਼ਪੁਰ ਵਿੱਚ ਵੋਟਾਂ ਦੀ ਗਿਣਤੀ ਜਾਰੀ ਹੈ ਅਤੇ ਲਗਾਤਾਰ ਰੁਝਾਨ ਸਾਹਮਣੇ ਆ ਰਹੇ ਨੇ। ਘਲਖੁਰਦ ਬਲਾਕ ਦੇ ਵਿੱਚ ਕਈ ਸੀਟਾਂ ਤੇ ਆਜ਼ਾਦ ਉਮੀਦਵਾਰਾਂ ਨੇ ਜਿੱਤ ਹਾਸਲ ਕੀਤੀ ਹੈ, ਜਿਨ੍ਹਾਂ ਨੂੰ ਗੁਰਪ੍ਰੀਤ ਸਿੰਘ ਸੇਖੋਂ ਦਾ ਸਮਰਥਨ ਪ੍ਰਾਪਤ ਸੀ। ਫਿਰੋਜ਼ਪੁਰ ਦੇ ਘਲਖੁਰਦ ਬਲਾਕ ਤੋਂ ਬਲਾਕ ਸੰਮਤੀ ਚੋਣਾਂ ਦੇ ਵਿੱਚ 4 ਆਜ਼ਾਦ ਉਮੀਦਵਾਰ ਜਿੱਤ ਹਾਸਲ ਕੀਤੀ ਹੈ ਔਰ ਬਲਾਕ ਸੰਮਤੀ ਗਿੱਲ, ਚੰਦੜ ਅਤੇ ਕੋਟ ਕਰੋੜ ਕਲਾਂ, ਭੋਲੂਵਾਲਾ ਤੋਂ ਆਜ਼ਾਦ ਉਮੀਦਵਾਰ ਸ਼ਾਮਲ ਨੇ। ਚੋਣੀ ਰੁਝਾਨ ਹੌਲੀ-ਹੌਲੀ ਸਾਹਮਣੇ ਆ ਰਹੇ ਨੇ ਅਤੇ ਅੰਤਿਮ ਨਤੀਜੇ ਜਲਦ ਹੀ ਆਉਣ ਦੀ ਉਮੀਦ ਹੈ। ਫਿਰੋਜ਼ਪੁਰ ਤੋਂ ਮੇਰੇ ਸਹਿਯੋਗੀ ਕਮਲ ਮਲਹੋਤਰਾ ਜੁੜੇ ਹੋਏ ਨੇ। ਕਮਲ, ਕਿਸ ਤਰੀਕੇ ਦਾ ਮਾਹੌਲ ਇਸ ਟਾਈਮ ਉੱਥੇ ਰੁਝਾਨਾਂ ਦਾ ਚੱਲ ਰਿਹਾ ਹੈ? ਕਿਹੜੀ ਪਾਰਟੀ ਨੂੰ ਲੋਕਾਂ ਦਾ ਵੱਧ ਸਮਰਥਨ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ?
ਦੱਸਣਾ ਚਾਹੁੰਦਾ ਵਾਂ, ਫਿਰੋਜ਼ਪੁਰ ਦੇ ਦਿਹਾਤੀ ਖੇਤਰ ਦੇ ਵਿੱਚ ਜਿਹੜੀ ਸਭ ਤੋਂ ਹੌਟ ਸੀਟ ਤੇ ਜਿਹੜਾ ਸਭ ਤੋਂ ਹੌਟ ਜ਼ੋਨ ਮੰਨੇ ਜਾ ਰਹੇ ਸੀ ਵਜੀਦਪੁਰ ਤੇ ਜਿਹੜਾ ਫਿਰੋਜ਼ਸ਼ਾਹ, ਉੱਥੇ ਗੁਰਪ੍ਰੀਤ ਸੇਖੋਂ ਨੇ ਆਪਦੇ ਬੰਦੇ ਜਿਹੜੇ ਆਜ਼ਾਦ ਖਿਲਾਰੇ ਸੀ, ਜਿਨ੍ਹਾਂ ਨੂੰ ਸਮਰਥਨ ਦਿੱਤਾ ਸੀਗਾ। ਤੇ ਤਕਰੀਬਨ ਜਿਹੜੇ ਅਜੇ ਤੱਕ ਨਤੀਜੇ ਆਏ ਨੇ, ਉਹਦੇ ਵਿੱਚ ਜਿਹੜੇ 4 ਆਜ਼ਾਦ ਉਮੀਦਵਾਰ ਜਿੱਤ ਚੁੱਕੇ ਨੇ, ਜਿਨ੍ਹਾਂ ਨੂੰ ਕਿ ਗੁਰਪ੍ਰੀਤ ਸੇਖੋਂ ਦਾ ਸਮਰਥਨ ਸੀ, ਤੇ ਇੱਕ ਜਿਹੜੀ ਸੀਟ ਵਾ ਅਕਾਲੀ ਦਲ ਵੱਲੋਂ ਕੱਢੀ ਗਈ ਹੈ। ਜੇ ਗੱਲ ਕੀਤੀ ਜਾਵੇ, ਹਜੇ ਤੱਕ aam admi party ਦਾ ਕੋਈ ਵੀ ਬੰਦਾ ਉੱਥੇ ਜੇਤੂ ਨਹੀਂ ਕਰਾਰ ਦਿੱਤਾ ਗਿਆ, ਤੇ ਜਿਹੜੀਆਂ ਦੂਜੀਆਂ ਸੀਟਾਂ ਨੇ ਉਹਦੇ ਉੱਤੇ ਵੀ ਜਿਹੜਾ ਵਾ ਅਕਾਲੀ ਦਲ ਤੇ ਆਮ ਜਿਹੜੇ ਆਜ਼ਾਦ ਉਮੀਦਵਾਰ ਨੇ ਉਹ ਅੱਗੇ ਚੱਲਦੇ ਨੇ। ਜੇ ਗੱਲ ਕੀਤੀ ਜਾਵੇ ਸ਼ਹਿਰੀ ਜ਼ੋਨ ਦੀ, ਸ਼ਹਿਰੀ ਜ਼ੋਨ ਦੇ ਵਿੱਚ ਜਿਹੜੀਆਂ ਨੇ ਤਿੰਨ ਸੀਟਾਂ ਜਿਹੜੀਆਂ ਵਾ congress ਜਿੱਤ ਚੁੱਕੀ ਹੈ ਤੇ ਜੇ ਗੱਲ ਕੀਤੀ ਜਾਵੇ, ਇੱਕ ਦੀ ਆਵਾਜ਼ ਆ ਰਹੀ ਆ ਵੀ ਬੀਜੇਪੀ ਨੇ ਜਿੱਤ ਲਈ ਹੈ ਤੇ congress ਦੀਆਂ ਜਿਹੜੀਆਂ ਨੇ, aam admi party ਦੀ ਹਜੇ ਤੱਕ ਇੱਕ ਸੀਟ ਜੇਤੂ ਹੈ। ਜੇ ਰੁਝਾਨਾਂ ਦੀ ਗੱਲ ਕੀਤੀ ਜਾਵੇ, ਜਿਹੜਾ ਸਭ ਤੋਂ ਜ਼ਿਆਦਾ ਦਿਹਾਤੀ ਹਲਕੇ ਦੇ ਉੱਤੇ ਜਿਹੜੀ ਨਜ਼ਰ ਰਹੀ ਹੈ ਗੁਰਪ੍ਰੀਤ ਸੇਖੋਂ ਨੂੰ ਲੈ ਕੇ, ਕਿਉਂਕਿ ਗੁਰਪ੍ਰੀਤ ਸੇਖੋਂ ਦਾ ਨਾਮ ਗੈਂਗਸਟਰ ਨਾਲ ਜੋੜ ਕੇ ਉਸ ਨੂੰ ਇਸ ਦੇ ਵਿੱਚ ਜਿਹੜਾ ਵਾ ਫਸਾਇਆ ਵੀ ਗਿਆ ਸੀਗਾ ਇਲੈਕਸ਼ਨ ਦੇ ਵਿੱਚ, ਉਸ ਤੇ ਉਸ ਦੀ ਅਰੈਸਟ ਵੀ ਪਾਈ ਗਈ ਸੀ। ਤੇ ਦੇਖਿਆ ਜਾਵੇ ਤੇ ਗੁਰਪ੍ਰੀਤ ਸੇਖੋਂ ਜਿਹੜਾ ਇਸ ਟਾਈਮ ਹੈ ਉਹ ਦਿਹਾਤੀ ਹਲਕੇ ਦੇ ਵਿੱਚ ਅੱਗੇ ਜਾ ਰਿਹਾ ਵਾ। ਜੀ ਨਵੀਨ।
ਜੀ ਕਮਲ, ਤੁਸੀਂ ਹੁਣੇ ਜ਼ਿਕਰ ਕੀਤਾ ਤੁਸੀਂ ਇਸ ਗੱਲ ਦਾ ਕਿ ਗੁਰਪ੍ਰੀਤ ਸੇਖੋਂ ਆਜ਼ਾਦ ਉਮੀਦਵਾਰ, ਚਾਰ ਲੋਕਾਂ ਨੂੰ ਸਮਰਥਨ ਦਿੱਤਾ, ਉਹ ਤਾਂ ਠੀਕ ਹੈ, ਪਰ ਤੁਸੀਂ ਇੱਕ ਭਾਜਪਾ ਦੀ ਸੀਟ ਜਿੱਤ ਦਾ ਵੀ ਤੁਸੀਂ ਜ਼ਿਕਰ ਕੀਤਾ, ਉਹ ਕਿਹੜੀ ਸੀਟ ਹੈ ਜਿੱਥੋਂ ਭਾਜਪਾ ਜਿੱਤਦੀ ਹੋਈ ਨਜ਼ਰ ਆ ਰਹੀ? ਕਿਉਂਕਿ ਭਾਜਪਾ ਨੂੰ ਇਹਨਾਂ ਚੋਣਾਂ ਦੇ ਵਿੱਚ ਬਹੁਤ ਜ਼ਿਆਦਾ ਹੁਲਾਰਾ ਪੂਰੇ ਪੰਜਾਬ ਦੇ ਵਿੱਚੋਂ ਮਿਲਦਾ ਹੋਇਆ ਨਜ਼ਰ ਨਹੀਂ ਆਇਆ।
ਜ਼ੋਨ ਦੇ ਵਿੱਚ ਜਿਹੜਾ ਇੱਕ ਪਿੰਡ ਵਾ ਆਪਣਾ ਆਰਐਫਕੇ ਪਿੰਡ ਵਾ, ਉੱਥੋਂ ਦੇ ਜਿਹੜੇ ਵਾ ਬਲਾਕ ਸੰਮਤੀ ਦੀ ਜਿਹੜੀ ਜਿੱਤ ਭਾਜਪਾ ਨੂੰ ਦਿਖਾਈ ਜਾ ਰਹੀ ਹੈ ਵੈ, ਤੇ ਉਹ ਇੱਕੋ ਇੱਕ ਇੱਕਮਾਤਰ ਸੀਟ ਜਿਹੜੀ ਵਾ ਉਹ ਜਿਹੜੀ ਫਿਰੋਜ਼ਪੁਰ ਸ਼ਹਿਰੀ ਦੇ ਹਲਕੇ ਦੇ ਜ਼ੋਨ ਦੇ ਵਿੱਚ ਵਿਖਾਈ ਜਾ ਰਹੀ ਹੈ। ਬਾਕੀ ਸਾਰੀਆਂ ਸੀਟਾਂ ਦੇ ਉੱਤੇ ਜਿਵੇਂ ਉੱਥੇ ਤਿੰਨ congress ਦੀਆਂ, ਇੱਕ aam admi party ਦੀ, ਇੱਕ ਭਾਜਪਾ ਦੀ ਦਿਖਾਈ ਜਾ ਰਹੀ ਹੈ। ਤੇ ਜੇ ਗੱਲ ਕੀਤੀ ਜਾਵੇ ਦਿਹਾਤੀ ਦੀ, ਤੇ ਦਿਹਾਤੀ ਦੇ ਵਿੱਚ ਜਿਹੜਾ ਇਸ ਟਾਈਮ ਗੁਰਪ੍ਰੀਤ ਸੇਖੋਂ ਦਾ ਜਿਹੜਾ ਆਜ਼ਾਦ ਧੜਾ ਵਾ ਉਹ ਅੱਗੇ ਚੱਲ ਰਿਹਾ ਵਾ। ਤੇ ਜੇ ਦੂਜੇ ਪਾਸੇ ਗੱਲ ਕੀਤੀ ਜਾਵੇ aam admi party ਦੇ ਜਿਹੜਾ ਸ਼ਹਿਰੀ ਵਾ, ਉਹ ਸ਼ਹਿਰੀ ਦੇ ਵਿੱਚ ਜਿਹੜੀ ਇੱਕ ਸੀਟ ਵਾ, ਹਜੇ ਤੱਕ ਦਿਹਾਤੀ ਦੇ ਵਿੱਚ ਕੋਈ ਵੀ ਖਾਤਾ ਨਹੀਂ ਖੋਲਿਆ। ਜੀ।
ਜੀ, ਤਮਾਮ ਜਾਣਕਾਰੀ ਦੇ ਲਈ ਕਮਲ ਧੰਨਵਾਦ। ਇਹ ਸੀ ਸਾਡੇ ਸਹਿਯੋਗੀ ਕਮਲ ਮਲਹੋਤਰਾ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਸ ਟਾਈਮ ਉੱਥੇ ਰੁਝਾਨ ਚੱਲ ਰਹੇ ਨੇ, ਆਜ਼ਾਦ ਉਮੀਦਵਾਰ ਅੱਗੇ ਨੇ, ਅਕਾਲੀ ਦਲ ਅੱਗੇ ਜਾ ਰਿਹਾ ਹੈ, congress ਪਾਰਟੀ ਦੇ ਉਮੀਦਵਾਰਾਂ ਨੂੰ ਵੀ ਉੱਥੇ ਸਮਰਥਨ ਮਿਲ ਰਿਹਾ ਔਰ ਭਾਜਪਾ ਵੀ ਕਿਤੇ ਨਾ ਕਿਤੇ ਇੱਕ ਅੱਧੀ ਸੀਟ ਉੱਤੇ ਨਜ਼ਰ ਅੱਗੇ ਨਜ਼ਰ ਆ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਲੀ ਦੇ ਵਿੱਚ ਵੱਧ ਰਹੇ ਹਵਾ ਪ੍ਰਦੂਸ਼ਣ ਦੇ ਲਈ ਰਾਜਧਾਨੀ ਦੇ ਵਿੱਚ ਕਾਬਜ ਭਾਜਪਾ ਸਰਕਾਰ ਦੀ ਘੇਰਾਬੰਦੀ ਕੀਤੀ ਹੈ। ਉਹਨਾਂ ਚੰਡੀਗੜ੍ਹ ਸਥਿਤ ਆਪਣੀ ਰਿਹਾਇਸ਼ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਦਿੱਲੀ ਸਰਕਾਰ ਦੇ ਵੱਲੋਂ ਰਾਜਧਾਨੀ ਵਿੱਚ ਪ੍ਰਦੂਸ਼ਣ ਲਈ ਹਰ ਵਾਰ ਪੰਜਾਬ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਹੈ। ਹੁਣ ਪੰਜਾਬ ਦੇ ਵਿੱਚ ਹਵਾ ਦੀ ਗੁਣਵੱਤਾ ਦਾ ਪੱਧਰ AQI 70 ਤੋਂ 110 ਦੇ ਵਿਚਕਾਰ ਹੈ। ਦੂਜੇ ਪਾਸੇ ਦਿੱਲੀ ਦੇ ਵਿੱਚ ਹੱਲੇ ਵੀ ਹਵਾ ਦੀ ਗੁਣਵੱਤਾ ਦਾ ਪੱਧਰ ਜਿਹੜਾ ਹੈ ਉਹ 450 ਤੋਂ 500 ਦੇ ਵਿਚਕਾਰ ਹੈ। ਉਹਨਾਂ ਕਿਹਾ ਕਿ ਭਾਜਪਾ ਨੂੰ ਦਿੱਲੀ ਦੇ ਵਿੱਚ ਵਧਦੇ ਪ੍ਰਦੂਸ਼ਣ ਦਾ ਕਾਰਨ ਦੱਸਣਾ ਚਾਹੀਦਾ ਹੈ, ਕਿਉਂਕਿ ਇਸ ਪਾਰਟੀ ਦੇ ਵੱਲੋਂ ਹਮੇਸ਼ਾ ਕਿਹਾ ਜਾਂਦਾ ਹੈ ਕਿ ਪੰਜਾਬ ਦਾ ਧੂੰਆਂ ਦਿੱਲੀ ਜਾ ਰਿਹਾ ਹੈ। ਇਸ ਸਮੇਂ ਪੰਜਾਬ ਦਾ ਧੂੰਆਂ ਦਿੱਲੀ ਨਹੀਂ ਜਾ ਰਿਹਾ ਅਤੇ ਨਾ ਹੀ ਇੱਥੇ ਕੋਈ ਪਰਾਲੀ ਸਾੜੀ ਜਾ ਰਹੀ ਹੈ, ਪਰ ਇਸ ਦੇ ਬਾਵਜੂਦ ਵੀ ਦਿੱਲੀ ਦੇ ਵਿੱਚ ਹਵਾ ਪ੍ਰਦੂਸ਼ਣ ਜ਼ਿਆਦਾ ਹੈ। ਜੇਕਰ ਹਵਾ ਉੱਤਰ ਤੋਂ ਦੱਖਣ ਦੀ ਦਿਸ਼ਾ ਵੱਲ 50 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਚੱਲੇ ਤਾਂ ਧੂੰਆਂ ਦਿੱਲੀ ਪਹੁੰਚ ਸਕਦਾ ਹੈ, ਪਰ ਜ਼ਿਆਦਾਤਰ ਹਵਾ ਪੱਛਮ ਤੋਂ ਪੂਰਬ ਦਿਸ਼ਾ ਦੇ ਵੱਲ ਚੱਲਦੀ ਹੈ, ਜਿਸ ਦੇ ਲਈ ਪੰਜਾਬ ਦਾ ਧੂੰਆਂ ਕਦੇ ਵੀ ਦਿੱਲੀ ਨਹੀਂ ਪਹੁੰਚ ਸਕਦਾ। ਇਸ ਵਾਰ ਪੰਜਾਬ ਦੇ ਵਿੱਚ ਪਰਾਲੀ ਸਾੜਨ ਦੀਆਂ ਘਟਨਾਵਾਂ ਪਿਛਲੇ ਸਮੇਂ ਦੇ ਮੁਤਾਬਕ ਬਹੁਤ ਘਟੀਆਂ ਨੇ। ਇਸ ਦੇ ਲਈ ਦਿੱਲੀ ਦੇ ਵਿੱਚ ਪ੍ਰਦੂਸ਼ਣ ਲਈ ਪੰਜਾਬ ਬਿਲਕੁਲ ਵੀ ਜ਼ਿੰਮੇਵਾਰ ਨਹੀਂ ਹੈ।
ਇਸ ਵਕਤ ਪੰਜਾਬ ਜਿਹੜਾ ਉਹ ਕਣਕ ਦੀ ਫਸਲ ਬੀਜ ਚੁੱਕਿਆ, ਪਹਿਲਾ ਪਾਣੀ ਵੀ ਲੱਗ ਚੁੱਕਿਆ, ਕਿਤੇ ਕਿਤੇ ਤਾਂ ਦੂਜਾ ਪਾਣੀ ਵੀ ਜਿਹੜਾ ਕਣਕ ਦੀਆਂ ਫਸਲਾਂ ਨੂੰ ਲਾਇਆ ਜਾ ਰਿਹਾ ਹੈ। ਹੁਣ ਤਾਂ ਕੋਈ ਨੇੜੇ ਤੇੜੇ ਵੀ ਪਰਾਲੀ ਜਲਣ ਦੀ ਜਾਂ ਪਰਾਲੀ ਨੂੰ ਅੱਗ ਲਾਉਣ ਦੀ ਕੋਈ ਘਟਨਾ ਦਾ ਵੇਰਵਾ ਨਹੀਂ ਆਉਂਦਾ, ਜ਼ਿਕਰ ਨਹੀਂ ਆਉਂਦਾ। ਤਾਂ ਫਿਰ ਹੁਣ ਦਿੱਲੀ ਦਾ ਪੋਲੂਸ਼ਨ ਜਿਹੜਾ ਹੈ ਉਹਦੇ 'ਚ ਪੰਜਾਬ ਦਾ ਯੋਗਦਾਨ ਤਾਂ ਨਹੀਂ ਹੈਗਾ ਨਾ। ਹੁਣ ਦਿੱਲੀ ਤਾਂ ਨਹੀਂ ਜਾਂਦਾ ਨਾ ਪੰਜਾਬ ਦਾ ਧੂੰਆਂ। ਇੱਥੋਂ ਹੀ ਸਿੱਧ ਹੁੰਦਾ ਕਿ ਪਹਿਲਾਂ ਵੀ ਪੰਜਾਬ ਦਾ ਜਿਹੜਾ ਧੂੰਆਂ ਹੈ ਉਹਦਾ ਦਿੱਲੀ ਦੇ ਵਾਤਾਵਰਨ ਨੂੰ ਖਰਾਬ ਕਰਨ 'ਚ ਕੋਈ ਯੋਗਦਾਨ ਨਹੀਂ। ਇਹ ਸਿਰਫ ਰਾਜਨੀਤਿਕ ਤੌਰ ਤੇ ਇਲਜ਼ਾਮ ਲਾਏ ਜਾਂਦੇ ਆ, ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਬਸ। ਤਾਂ ਕੇਂਦਰ ਸਰਕਾਰ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਹੁਣ ਤਾਂ ਪੰਜਾਬ ਦੇ ਕਿਸਾਨਾਂ ਦੀ ਤਾਰੀਫ ਕਰ ਦਿਓ ਇਸ ਗੱਲ ਲਈ। ਤੇ ਅੱਜ ਦਿੱਲੀ ਦੇ ਵਿੱਚ ਫਲਾਈਟਾਂ ਕੈਂਸਲ ਹੋ ਰਹੀਆਂ ਨੇ, ਸਾਹ ਲੈਣਾ ਮੁਸ਼ਕਲ ਹੋਇਆ ਪਿਆ। ਗ੍ਰੇਡ 4 ਤੱਕ ਦੀ ਐਮਰਜੈਂਸੀ ਟਾਈਪ ਜਾਂ ਵੱਡੇ ਜਿਹੜੇ ਡੀਜ਼ਲ ਦੇ ਜਾਂ ਕੋਈ ਕੰਸਟਰਕਸ਼ਨ ਦੇ ਕੰਮ ਨੇ ਉਹਨਾਂ ਤੇ ਪਾਬੰਦੀ ਲਾਈ ਜਾ ਰਹੀ ਹੈ। ਤੇ ਸਾਡੇ ਪੰਜਾਬ ਦਾ AQI, air quality index, ਇਸ ਵਕਤ 70 ਤੋਂ ਲੈ ਕੇ 120 130 ਦੇ ਵਿੱਚ ਵਿੱਚ ਹੈ ਸਾਰੇ ਸ਼ਹਿਰਾਂ ਦਾ। ਤੇ ਦਿੱਲੀ ਦਾ ਇਸ ਵਕਤ AQI ਜਿਹੜਾ ਹੈ ਉਹ 450 ਤੋਂ 500 ਦੇ ਵਿੱਚ ਹੈ। ਫਿਰ ਇਹਦਾ ਮਤਲਬ ਸਾਡਾ ਤਾਂ ਕੋਈ ਯੋਗਦਾਨ ਨਹੀਂ। ਇਹ ਗੱਲ ਪਹਿਲਾਂ ਵੀ NGT ਦੇ ਇੱਕ ਰਿਟਾਇਰਡ ਮੈਂਬਰ ਸੀਗੇ ਜਿਹੜੇ ਜੱਜ ਸਾਹਿਬਾਨ ਸੀ, ਉਹਨਾਂ ਨੇ ਵੀ ਕਿਹਾ ਕਿ ਪੰਜਾਬ ਦਾ ਤਾਂ ਬਸ ਨਾਂ ਹੀ ਬਦਨਾਮ ਹੈ, ਯੋਗਦਾਨ ਕੋਈ ਨਹੀਂ। ਸੋ ਇਸ ਕਰਕੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕੇਂਦਰ ਸਰਕਾਰ ਨੂੰ ਕਿ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਨਾ ਕੀਤਾ ਜਾਵੇ। ਅਸੀਂ ਅੰਨਦਾਤੇ ਹਾਂ, ਅਸੀਂ ਦੇਸ਼ ਦਾ ਢਿੱਡ ਭਰਦੇ ਹਾਂ, ਪਰ ਸਾਨੂੰ ਬਾਅਦ ਚ ਤੁਸੀਂ ਇਸ ਤਰ੍ਹਾਂ ਦੇ ਇਲਜ਼ਾਮ ਲਾ ਕੇ ਬਦਨਾਮ ਕਰਦੇ ਹੋ, ਇਹ ਚੰਗੀ ਗੱਲ ਨਹੀਂ। ਰਾਜਨੀਤਿਕ ਤੌਰ ਤੇ ਬਹੁਤ ਸਾਰੇ ਹੋਰ ਮਸਲੇ ਜਾਂ ਹੋਰ ਮੁੱਦੇ ਹੈਗੇ ਨੇ ਜਿਹਦੇ 'ਚ ਮਤਭੇਦ ਹੋ ਸਕਦੇ ਨੇ, ਪਰ ਘੱਟੋ ਘੱਟ ਇਹਦੇ ਲਈ ਲੋਕਾਂ ਨੂੰ, ਖਾਸ ਤੌਰ ਤੇ ਅੰਨਦਾਤੇ ਨੂੰ ਬਦਨਾਮ ਨਾ ਕਰੋ। ਦਿੱਲੀ ਦਾ ਜਿਹੜਾ ਪੋਲੂਸ਼ਨ ਹੈ ਉਹਦੀ ਤੁਸੀਂ ਸੇਵਾ ਹੁਣ ਕਰੋ ਨਾ ਸੰਭਾਲ। ਫਿਰ ਪਹਿਲਾਂ ਤਾਂ ਇਲਜ਼ਾਮ ਲਾਉਂਦੇ ਰਹੇ ਪੰਜਾਬ ਤੇ, ਪੰਜਾਬ ਦਾ ਧੂੰਆਂ। ਈਵਨ ਇਸ ਵਾਰ ਤਾਂ ਹਜੇ ਅਸੀਂ, ਕਿਉਂਕਿ ਹੜ੍ਹਾਂ ਕਰਕੇ ਫਸਲਾਂ ਦੁਬਾਰਾ ਵੀ ਬੀਜਣੀਆਂ ਪੈ ਗਈਆਂ ਬਹੁਤ ਜਗ੍ਹਾ ਤੇ, ਹਜੇ ਸਾਡੀ ਝੋਨੇ ਦੀ ਕਟਾਈ ਸ਼ੁਰੂ ਵੀ ਨਹੀਂ ਹੋਈ ਸੀ, ਕਟਾਈ ਵੀ ਸ਼ੁਰੂ ਨਹੀਂ ਹੋਈ ਸੀ, ਉਦੋਂ ਪਹਿਲਾਂ ਹੀ ਇਲਜ਼ਾਮ ਲਾਉਣੇ ਸ਼ੁਰੂ ਕਰਤੇ ਸੀ ਦਿੱਲੀ ਦੇ ਮਿਨਿਸਟਰਾਂ ਨੇ ਕਿ ਜੀ ਪੰਜਾਬ ਦਾ ਧੂੰਆਂ ਆ ਗਿਆ, ਪੰਜਾਬ ਦਾ ਧੂੰਆਂ। ਅਸੀਂ ਕਿਹਾ ਜੀ ਹਜੇ ਤਾਂ ਅਸੀਂ ਮੰਡੀਆਂ 'ਚ ਵੀ ਲੈ ਕੇ ਨਹੀਂ ਗਏ ਝੋਨਾ, ਧੂੰਆਂ ਕਿੱਥੋਂ ਆ ਗਿਆ ਜੀ? ਸੋ ਇਸ ਕਰਕੇ ਉਹਨਾਂ ਨੇ ਸਿਰਫ ਅੱਖਾਂ ਬੰਦ ਕਰਕੇ ਇੱਕੋ ਹੀ ਗੱਲ ਕਹਿਣੀ ਹੁੰਦੀ ਹੈ ਕਿ ਇਹ ਗੱਲ ਪੰਜਾਬ ਤੇ ਸਿੱਟ ਦਿਓ, ਪੰਜਾਬ ਤੇ ਇਲਜ਼ਾਮ ਲਾ ਦਿਓ। ਇਹ ਚੰਗੀ ਗੱਲ ਨਹੀਂ ਹੈਗੀ। ਬਤੌਰ ਪੰਜਾਬ ਦਾ ਮੁੱਖ ਮੰਤਰੀ ਜ਼ਿੰਮੇਵਾਰੀ ਨਾਲ ਮੈਂ ਅੱਜ ਪੰਜਾਬ ਦੇ ਕਿਸਾਨਾਂ ਦੀ ਤਾਰੀਫ ਕਰ ਰਿਹਾ ਕਿ ਉਹਨਾਂ ਨੇ 70 ਤੋਂ 80% ਪਰਾਲੀ ਘੱਟ ਜਲਾਈ ਹੈ ਤੇ ਵਾਤਾਵਰਨ ਨੂੰ ਸੰਭਾਲਿਆ। ਮੈਂ ਤਾਂ ਇਹ ਵੀ ਕਹਿਣਾ ਕਿ ਜੇ ਅਸੀਂ ਪਰਾਲੀ ਨੂੰ ਅੱਗ ਲਾਵਾਂਗੇ, ਸਭ ਤੋਂ ਪਹਿਲਾਂ ਤਾਂ ਧੂੰਆਂ ਜਿਹੜਾ ਉਸ ਪਰਾਲੀ ਨੂੰ ਅੱਗ ਲਾਉਣ ਵਾਲੇ ਕਿਸਾਨ ਦੇ ਫੇਫੜਿਆਂ ਵਿੱਚ ਦੀ ਜਾਂ ਉਹਦੇ ਪਰਿਵਾਰ ਦੇ ਜਾਂ ਉਹਦੇ ਪਿੰਡ ਦੇ ਉੱਤੋਂ ਦੀ ਲੰਘਦਾ ਨਾ, ਸਭ ਤੋਂ ਪਹਿਲਾਂ ਤਾਂ ਉਸ ਉਹਨਾਂ ਆਪਦੇ ਪਰਿਵਾਰ ਦੇ ਮੈਂਬਰਾਂ ਜਾਂ ਆਪਦੇ ਪਿੰਡ ਦੇ ਜਾਂ ਆਪਦੇ ਸਾਰੇ ਪੰਜਾਬ ਦੇ ਨਾਗਰਿਕਾਂ ਦੇ ਫੇਫੜਿਆਂ ਵਿੱਚ ਦੀ ਲੰਘਦਾ ਨਾ। ਤੇ ਨਾਲੇ ਦਿੱਲੀ ਧੂਆਂ ਜਾਣ ਵਾਸਤੇ ਨਾਰਥ ਤੋਂ ਸਾਊਥ ਘੱਟੋ ਘੱਟ 50 ਕਿਲੋਮੀਟਰ ਦੀ ਸਪੀਡ ਤੇ ਹਵਾਵਾਂ ਚੱਲਣੀਆਂ ਚਾਹੀਦੀਆਂ, ਤਾਂ ਕਿਤੇ ਜਾ ਕੇ 10-15 ਦਿਨਾਂ 'ਚ ਦਿੱਲੀ ਜਿਹੜਾ ਉਹ ਧੂਆਂ ਪਹੁੰਚਦਾ, ਜਦ ਕਿ ਹਵਾ ਚੱਲਦੀ ਹੋਈ ਨਹੀਂ north to south, rarest of rare ਹੁੰਦਾ, ਕਦੇ ਕਦਾਈ ਹੁੰਦਾ ਕਿ 10 ਕਿਲੋਮੀਟਰ ਜਾਂ 5 ਕਿਲੋਮੀਟਰ ਦੀ ਸਪੀਡ ਤੇ ਕੋਈ ਕਦੇ ਕਦੇ ਹਵਾ ਚੱਲ ਗਈ। ਸੋ ਪੰਜਾਬ ਨੂੰ ਬਦਨਾਮ ਕਰਨ ਦੀਆਂ ਇਹ ਕੋਸ਼ਿਸ਼ਾਂ ਜਿਹੜੀਆਂ ਨੇ, ਇਹ ਬੰਦ ਕਰ ਦੇਣੀਆਂ ਚਾਹੀਦੀਆਂ ਨੇ। ਸਿਰਫ ਆਪਣੀ ਲਕੀਰ ਵੱਡੀ ਕਰੋ, ਕਿਸੇ ਹੋਰ ਦੀ ਲਕੀਰ ਛੋਟੀ ਕਰਕੇ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ। ਦਿੱਲੀ ਦੇ ਵਾਤਾਵਰਨ ਨੂੰ, ਦਿੱਲੀ ਦੇ ਆਬੋ ਹਵਾ ਨੂੰ ਸੰਭਾਲੋ, ਸਿਰਫ ਰਾਜਨੀਤਿਕ ਇਲਜ਼ਾਮ ਲਾ ਕੇ ਕੋਈ ਫਾਇਦਾ ਨਹੀਂ ਹੋਣਾ। ਸੋ ਇਹੀ ਮੈਂ ਅੱਜ ਗੱਲ ਕਹਿਣੀ ਚਾਹੁੰਦਾ ਸੀਗਾ ਕਿ ਪੰਜਾਬ ਗੁਰੂਆਂ ਦੀ ਧਰਤੀ ਹੈ। ਸਾਨੂੰ ਗੁਰੂਆਂ ਨੇ ਬਹੁਤ ਸਦੀਆਂ ਪਹਿਲਾਂ ਸਾਨੂੰ ਇੱਕ ਗੱਲ ਦੱਸਤੀ ਸੀ ਕਿ ਤੁਸੀਂ ਆਪਣੇ ਵਾਤਾਵਰਨ ਨੂੰ, ਤੁਸੀਂ ਆਪਣੀ ਹਵਾ ਨੂੰ, ਪਾਣੀ ਨੂੰ, ਧਰਤੀ ਨੂੰ ਸੰਭਾਲ ਕੇ ਰੱਖੋ। ਅਸੀਂ ਉਹਨਾਂ ਵਚਨਾਂ ਤੇ ਚੱਲਣ ਲਈ ਵਚਨਬੱਧ ਹਾਂ। ਸਤਿ ਸ਼੍ਰੀ ਅਕਾਲ।
ਚੰਡੀਗੜ੍ਹ ਅਤੇ ਪੰਜਾਬ ਦੇ ਕਈ ਹਿੱਸਿਆਂ ਵਿੱਚ ਅਗਲੇ 3 ਦਿਨਾਂ ਤੱਕ ਸੰਘਣੀ ਧੁੰਦ ਪੈਣ ਦੀ ਸੰਭਾਵਨਾ ਹੈ। ਚੰਡੀਗੜ੍ਹ, ਮੋਹਾਲੀ, ਅੰਮ੍ਰਿਤਸਰ ਸਣੇ ਪੰਜਾਬ ਦੇ ਕਈ ਹਿੱਸਿਆਂ ਅਤੇ ਪੰਚਕੂਲਾ ਦੇ ਵਿੱਚ ਹਲਕੀ ਧੁੰਦ ਪੈਣ ਦੀਆਂ ਰਿਪੋਰਟਾਂ ਆ ਰਹੀਆਂ ਨੇ। ਜਲੰਧਰ ਅਤੇ ਲੁਧਿਆਣਾ ਦੇ ਵਿੱਚ ਬੁੱਧਵਾਰ ਸਵੇਰੇ ਸੀਜ਼ਨ ਦੀ ਪਹਿਲੀ ਸੰਘਣੀ ਧੁੰਦ ਪਈ। ਮੌਸਮ ਵਿਭਾਗ ਦੇ ਮੁਤਾਬਕ 20 ਦਸੰਬਰ ਨੂੰ ਮੀਂਹ ਪੈਣ ਤੇ ਉੱਚੇ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਦੀ ਸੰਭਾਵਨਾ ਹੈ। ਘੱਟ ਦਿਸਣ ਹੱਦ ਜਾਣੀ ਕਿ ਵਿਜ਼ੀਬਿਲਟੀ ਅਤੇ ਵਾਧੇ ਹਾਦਸਿਆਂ ਦੇ ਜੋਖਮਾਂ ਦੇ ਮੱਦੇਨਜ਼ਰ ਯਾਤਰੀਆਂ ਨੂੰ ਬੇਲੋੜੀ ਯਾਤਰਾ ਤੋਂ ਬਚਣ ਅਤੇ ਸੜਕ ਸੁਰੱਖਿਆ ਨਿਯਮਾਂ ਦੀ ਸਖਤੀ ਦੇ ਨਾਲ ਪਾਲਣਾ ਕਰਨ ਦੀ ਸਲਾਹ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਗਈ ਹੈ। ਹੋਰ ਖਬਰਾਂ ਦੇਖਣ ਲਈ ਬਣੇ ਰਹੋ India News Punjab ਦੇ ਨਾਲ। ਧੰਨਵਾਦ।
MDH कसूरी मेथी लाजवाब है, लाजवाब है।
स्वाद और सुगंध इसकी
लाजवाब है, लाजवाब है।
अगर MDH कसूरी मेथी नहीं डाला
तो खाली हाथ मलते रह जाओगे।
एक एक पत्ता हाथ से चुना, स्वाद और सुगंध जगाए कई गुना।
MDH।
अदरक की हुई कुटाई, चाय की पतीली चढ़ाई।
कैसी बनी चाय?
सिर्फ अदरक से चाय का स्वाद नहीं आएगा।
नहीं आएगा बेटा।
चाय का असली टेस्ट MDH Tea Plus से ही आएगा।
लौंग, हरी इलायची से भरपूर MDH Tea Plus मसाला।
मसाले सच सच MDH।